ਦਾਸ ਦੀ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਮੈਂ ਇਹ ਤੱਕਦਾ ਹਾਂ ਤਾਂ ਮੈਨੂੰ ਇਉਂ ਲੱਗਦਾ ਹੈ ਕਿ ਬੜੇ ਲੰਬੇ ਸਮੇਂ ਤੋਂ ਬਾਅਦ ਅੱਜ ਖਾਲਸਾ ਪੰਥ ਨੇ ਕਰਵਟ ਲਈ ਹੈ। ਬੜੇ ਲੰਬੇ ਸਮੇਂ ਦੇ ਅਸੀਂ ਸੁੱਤੇ ਸਾਂ ਤੋ ਜਾਗਣ ਵੱਲ ਤੁਰੇ ਹਾਂ। ਅੱਖਾਂ ਖੋਲ੍ਹੀਆਂ ਨੇ ਤੇ ਜਾਗਦੇ ਹੀ ਰਹੋ, ਇਹ ਗੱਲ ਯਾਦ ਰੱਖਿਓ ਮੇਰੀ, ਫਿਰ ਨਾ ਸੌਂ ਜਿਓ। ਅਸੀਂ ਸੌਂਦੇ ਵੀ ਬੜੀ ਛੇਤੀ ਹਾਂ। ਹੁਣੇ ਮੈਂ ਸਭ ਤੋਂ ਪਹਿਲਾਂ ਆ ਗਿਆ ਸਾਂ, ਤਾਂ ਮੈਂ ਸਾਰਿਆਂ ਦੇ ਵਿਚਾਰ ਉੱਥੇ ਬੈਠ ਕੇ, ਉਹ ਪਿੱਛੇ ਬੈਠ ਗਿਆ ਸੀ, ਸਰਵਣ ਕੀਤੇ ਨੇ। ਬਦੋ ਬਦੀ ਧੱਕੇ ਨਾਲ ਬਾਬਾ ਬੇਦੀ ਸਾਹਿਬ ਕਹਿੰਦੇ, "ਨਹੀਂ ਨਹੀਂ, ਗਾਂਹ ਚੱਲੋ, ਨਹੀਂ ਨਹੀਂ, ਗਾਂਹ ਚੱਲੋ, ਉੱਠੋ।" ਤਾਂ ਮੈਂ ਉਹਨਾਂ ਦੇ ਨਾਲ ਆ ਕੇ ਉਹ ਜਿੱਥੇ ਉਹ ਬੈਠੇ ਨੇ, ਉਹਨਾਂ ਦੇ ਚਰਨਾਂ 'ਚ ਹੀ ਬਹਿ ਗਿਆ। ਮੈਂ ਇੱਕ ਗੱਲ ਕਹਾਂਗਾ, ਦੂਜੇ ਦੀ ਗਲਤੀ ਕੱਢਣ ਨਾਲੋਂ ਪਹਿਲਾਂ ਸਾਨੂੰ ਸੋਚਣਾ ਪਏਗਾ ਕਿ ਇਹ ਪੈਦਾ ਕਿਉਂ ਹੋਏ। ਇਹ ਸਾਰੀਆਂ ਗਲਤੀਆਂ ਸਾਡੀਆਂ ਨੇ, ਕਿਸੇ ਹੋਰ ਦੀਆਂ ਨਹੀਂ। ਅੱਜ ਤੋਂ 30 ਸਾਲ ਪਹਿਲਾਂ ਸਤਿਕਾਰਯੋਗ ਸੰਤ ਹਰਚੰਦ ਸਿੰਘ ਜੀ ਲੌਂਗੋਵਾਲ ਤੇ ਟੌਹੜਾ ਸਾਹਿਬ ਨੂੰ ਮੈਂ ਇੱਕ ਗੱਲ ਕਹੀ ਸੀ। ਕੀ ਕਿਹਾ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਕਾਲ ਤਖਤ ਦੀ ਛਤਰ ਛਾਇਆ ਹੇਠ ਇੱਕ ਵਿਦਵਾਨਾਂ ਦੀ ਕਮੇਟੀ ਬਣਾ ਦਿਓ। ਜਦੋਂ ਕਿਸੇ ਨੇ ਕੁਝ ਵੀ ਛਾਪਣਾ ਹੈ ਤਾਂ ਉਹ ਪਹਿਲਾਂ ਉਹਨਾਂ ਕੋਲੋਂ ਆਡਿਟ ਕਰਾ ਕੇ ਉਸ ਦੀ ਮਨਜ਼ੂਰੀ ਲਵੇ, ਜੇ ਉਹ ਯੈਸ ਕਰਨ ਤਾਂ ਛਪੇ, ਨਹੀਂ ਤਾਂ ਨਾ ਛਪੇ। ਕਿਸੇ ਨੇ ਨਹੀਂ ਸੁਣੀ। ਬਹੁਤ ਕੁਝ ਐਸਾ ਅੱਜ ਸਾਨੂੰ ਇਹ ਗੱਲ ਕਹੀ ਗਈ ਕਿ ਉਸ ਗੱਲ ਤੇ ਕੇਂਦਰਿਤ ਰਹੋ। ਇਹ ਇੱਕ ਦਿਨ ਦੀ ਗੱਲ ਨਹੀਂ, ਨਾ ਅੱਜ ਤੁਸੀਂ ਫੈਸਲਾ ਕਰਕੇ ਉੱਠ ਸਕਦੇ ਹੋ, ਨਾ ਇੰਨੇ 'ਚ ਗੱਲ ਨਿਬੜ ਸਕਦੀ ਹੈ। ਜਿੰਨੀ ਕੁ ਜਗ੍ਹਾ ਅਸੀਂ ਵਿੱਚ ਇਕੱਠੇ ਹੋ ਕੇ ਬੈਠੇ ਹਾਂ, ਪਹਿਲੀ ਗੱਲ ਤਾਂ ਇਹ ਜਗ੍ਹਾ ਇੰਨੀ ਤੰਗ ਹੈ ਕਿ ਇੱਥੇ ਦਮ ਚੜ੍ਹ ਰਿਹਾ ਤੇ ਕੋਈ ਤੁਹਾਡਾ ਪਾਣੀ ਵਰਤਾਉਣ ਵਾਲਾ ਬੰਦਾ ਹੈ ਇੱਥੇ? ਹੁਣ ਪਾਣੀ ਦੀਆਂ ਬੋਤਲਾਂ ਲੈ ਕੇ ਆਏ ਨੇ ਉਹ।
ਇਹ ਸਾਡੀਆਂ ਕਮਜ਼ੋਰੀਆਂ ਨੇ, ਮੈਂ ਕਮਜ਼ੋਰੀਆਂ ਦੱਸ ਰਿਹਾ ਸਾਡੀਆਂ। ਜਿਸ ਬੰਦੇ ਨੇ ਗੁਰੂ ਗ੍ਰੰਥ ਸਾਹਿਬ ਦਾ ਮੂਲ ਪਾਠ ਬਦਲਣ ਦਾ ਯਤਨ ਕੀਤਾ ਔਰ ਇੰਨੀ ਜੁਰਤ ਉਹਨੇ ਕਿਉਂ ਕੀਤੀ? ਯਾਦ ਰੱਖਿਓ, ਚੋਰ ਉਦੋਂ ਲੱਗਦੇ ਨੇ ਜਦੋਂ ਘਰ ਵਾਲੇ ਸੌਂ ਜਾਣ। ਬਾਬਾ ਜੀ ਨੇ ਇੱਕ ਗੱਲ ਕਿਹਾ, ਬਾਬਾ ਨਿਹਾਲ ਸਿੰਘ ਜੀ ਹੋਣਾਂ ਨੇ ਕਿ ਅਵੇਸਲੇ ਅਸੀਂ ਹੋ ਗਏ, ਕੋਈ ਦੂਜਾ ਤਾਂ ਜਾਗਿਆ ਵੀ ਮੈਂ ਕੁਝ ਕਰਨਾ ਹੈ। ਮੈਨੂੰ ਯਾਦ ਹੈ ਜਦੋਂ ਬੇਅਦਬੀ ਦੇ ਮਾਮਲੇ 'ਚ ਬਰਗਾੜੀ ਗਏ ਸਾਂ, ਤਾਂ ਮੈਂ 18 ਕੁ ਮਿੰਟ ਮੈਨੂੰ ਵੀ ਟਾਈਮ ਮਿਲਿਆ, ਮੈਂ ਬੋਲਿਆ। ਗੱਲਾਂ ਸੱਚੀਆਂ ਕੌੜੀਆਂ ਹੁੰਦੀਆਂ ਨੇ, ਸੁਣਨੀਆਂ ਬੜੀਆਂ ਔਖੀਆਂ। ਮੈਂ ਉੱਥੇ ਗੱਲ ਕੀਤੀ, YouTube ਤੇ ਕੁਝ ਸਮਾਂ ਉਹ ਜਿਹੜੀ ਸੀ ਉਹ ਰਹੀ ਤੇ ਮੁੜ ਕੇ ਉਹਦੇ ਤੋਂ ਡਿਲੀਟ ਕਰ ਦਿੱਤੀ ਗਈ। ਕੋਈ ਸੁਣੇਗਾ ਤਾਂ ਸਰਬ ਸਾਂਝੀਵਾਲਤਾ ਦੀ ਗੱਲ ਕੀ ਸਾਡੇ ਸਾਰਿਆਂ ਵਿੱਚ ਹੈ? ਸਰਬ ਸਾਂਝੀਵਾਲਤਾ ਦੀ ਗੱਲ ਸਾਡੇ ਵਿੱਚ ਵੀ ਨਹੀਂ ਹੈ। ਸਾਡੇ ਮਨ ਸਾਫ਼ ਨਹੀਂ, ਸਾਡੇ ਹਿਰਦੇ ਸਾਫ਼ ਨਹੀਂ। ਸਾਡੇ ਕੋਲੇ ਉਹ ਜਿਹੜਾ ਸੰਤ ਸ਼ਬਦ ਹੈ ਨਾ, ਸ਼ਬਦ ਹੀ ਰਹਿ ਗਿਆ, ਉਹਦੇ ਨਾਲ ਕੋਈ ਹੋਰ ਗੱਲ ਨਹੀਂ। ਜਿਹਦੇ ਕੋਲੇ 40, 50, 60 ਸਿੰਘ ਨਾਲ ਨੇ, ਬੜੇ ਵੱਡੇ ਸੰਤ ਆ ਗਏ। ਵਡੱਪਣ ਕੀ ਹੈ? ਵਡੱਪਣ ਹੈ ਨਾਮ, ਵਡੱਪਣ ਹੈ ਬਾਣੀ, ਵਡੱਪਣ ਹੈ ਸੇਵਾ, ਵਡੱਪਣ ਹੈ ਸਿਮਰਨ, ਵਡੱਪਣ ਹੈ ਸਾਂਝੀਵਾਲਤਾ 'ਚ ਵਿਚਰਨਾ। ਤੇ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਤਾਂ ਇੱਕੋ ਬਾਟੇ 'ਚ ਅੰਮ੍ਰਿਤ ਛਕਾਇਆ ਸੀ, ਅਸੀਂ ਤਾਂ ਬਾਟੇ ਵੀ ਵੰਡ ਲਏ ਭਾਈ। ਅਸੀਂ ਬਾਟੇ ਵੰਡ ਲਏ, ਬਾਟੇ ਦੋ ਬਣਾ ਲਏ, ਆਹ ਫਲਾਣੇ ਦਾ ਬਾਟਾ, ਸਾਡਾ ਬਾਟਾ ਹੈ। ਯਾਦ ਰੱਖਿਓ, ਉਹ ਬੰਦਾ ਕੋਈ ਰੱਬ ਨਹੀਂ ਹੈ ਜਿਹਨੇ ਇਹ ਕੁਝ ਕੀਤਾ ਹੈ। ਹੁਣੇ ਸੰਤ ਹਰੀ ਸਿੰਘ ਜੀ ਕਹਿ ਕੇ ਗਏ ਸੀ, ਜਿਹਨੇ ਸਾਡੇ ਗਲਾਵੇਂ ਨੂੰ ਹੱਥ ਪਾ ਲਿਆ ਨਾ, ਤਾਂ ਸਿੰਘਾਂ ਨੂੰ ਇੱਥੋਂ ਇੰਡੀਆ ਚੋਂ ਜਾਣ ਦੀ ਵੀ ਲੋੜ ਨਹੀਂ, ਉੱਥੇ ਵੀ ਸਿੰਘ ਵਸਦੇ ਨੇ। ਗੁਰੂ ਗ੍ਰੰਥ ਸਾਹਿਬ ਲਈ ਹਰ ਸਿੱਖ ਕੁਰਬਾਨੀ ਕਰਨ ਲਈ ਤਿਆਰ ਬੈਠਾ ਹੈ। ਮਤ ਸੋਚੋ ਕਿ ਅਸੀਂ ਸਬੂਤ ਦਈਏ, ਅਸੀਂ ਗੁਰੂ ਗ੍ਰੰਥ ਸਾਹਿਬ ਦੇ ਹਾਂ ਕਿ ਨਹੀਂ। ਤੇ ਜੇ ਅਸੀਂ ਹੁੰਦੇ ਨਾ ਤਾਂ ਅਸੀਂ ਕਿਉਂ ਆਉਂਦੇ ਇੱਥੇ ਭਾਈ? ਅਸੀਂ ਗੁਰੂ ਗ੍ਰੰਥ ਸਾਹਿਬ ਦੇ ਹਾਂ, ਗੁਰੂ ਗ੍ਰੰਥ ਸਾਹਿਬ ਦੇ ਸੀ ਤੇ ਗੁਰੂ ਗ੍ਰੰਥ ਸਾਹਿਬ ਦੇ ਰਹਾਂਗੇ। ਸਾਨੂੰ ਸੋਚਣਾ ਪਏਗਾ, ਹਰ ਸਿੱਖ ਦਾ ਹਿਰਦਾ ਵਲੂੰਧਰਿਆ ਪਿਆ ਹੈ, ਪਰ ਜਿਹੜੀਆਂ ਅਸੀਂ ਗੱਲਾਂ ਕਰਦੇ ਹਾਂ, ਇਹਦੀਆਂ ਜੜ੍ਹਾਂ ਕਿੱਥੇ ਹੈ? ਤੇ ਮੈਂ ਤੁਹਾਨੂੰ ਇਹ ਗੱਲ ਖਰੀ ਕਵਾਂਗਾ ਕਿ ਜੜ੍ਹਾਂ ਤਾਂ ਸਾਡੇ ਢਿੱਡਾਂ ਤੱਕ ਪਹੁੰਚ ਗਈਆਂ, ਸਾਡੇ ਹੀ ਅੰਦਰ ਨੇ ਉਹਦੀਆਂ ਜੜ੍ਹਾਂ।
ਬਾਹਰੋਂ ਨਹੀਂ ਆਈਆਂ ਕਿਤੋਂ। ਅਸੀਂ ਇੰਨੇ ਹੀ ਅਵੇਸਲੇ ਨਹੀਂ ਹੋਏ। ਯਾਦ ਰੱਖਿਓ, ਸਿੱਖ ਜਦੋਂ ਵਿਕਣ ਲੱਗ ਜਾਏਗਾ ਨਾ, ਤੇ ਸਿੱਖ ਦਾ ਕੁਝ ਵੀ ਨਹੀਂ ਬਣ ਸਕਦਾ। ਤੁਹਾਡੇ ਸਾਹਮਣੇ ਖੜ੍ਹਾ ਮੱਖਣ ਸਿੰਘ। ਚਾਰ ਵਾਰ ਮੈਨੂੰ ਆਫਰਾਂ ਹੋਈਆਂ, ਚਾਰ ਵਾਰ। ਅਕਾਲ ਤਖਤ ਦੇ ਜਥੇਦਾਰ ਬਣ ਜਾਓ, ਅਕਾਲੀ ਦਲ ਦੇ ਪ੍ਰਧਾਨ ਬਣ ਜਾਓ। ਸਭ ਤੋਂ ਅਖੀਰਲੀ ਵਾਰ ਸਿੰਘ ਸਾਹਿਬ ਪ੍ਰੋਫੈਸਰ ਦਰਸ਼ਨ ਸਿੰਘ ਹੁਣਾਂ ਨੂੰ ਭੇਜਿਆ ਮੇਰੇ ਕੋਲ। ਉਹ ਮੈਨੂੰ ਕਹਿਣ ਲੱਗੇ, "ਵੀਰ ਜੀ, ਮੈਨੂੰ ਫਲਾਣੇ ਬੰਦੇ ਨੇ ਭੇਜਿਆ, ਤੁਸੀਂ ਇੱਕ ਅਹੁਦਾ ਪ੍ਰਵਾਨ ਕਰ ਲਓ।" ਮੈਂ ਕਿਹਾ, "ਮੈਨੂੰ ਇੱਕ ਵੀ ਪ੍ਰਵਾਨ ਨਹੀਂ, ਮੈਂ ਕਿਸੇ ਦੇ ਥੱਲੇ ਲੱਗ ਕੇ ਨਹੀਂ ਚੱਲ ਸਕਦਾ। ਮੈਂ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਸਿੱਖ ਹਾਂ, ਮੈਂ ਕਿਸੇ ਦੇ ਥੱਲੇ ਨਹੀਂ ਲੱਗਦਾ, ਮੈਂ ਕਿਸੇ ਨੂੰ ਸਲਾਮਾਂ ਨਹੀਂ ਕਰਦਾ। ਗੁਰੂ ਕਾ ਸਿੱਖ ਹੋਵੇ ਨਾਮ ਰਸੀਆ, ਮੈਂ ਉਹਦੇ ਚਰਨਾਂ ਦੀ ਧੂੜ ਮੱਥੇ ਤੇ ਲਾਵਾਂਗਾ। ਉਹਦੇ ਲਈ ਪੱਖਾ ਫੇਰੀ, ਪਾਣੀ ਢੋਵਾਂ, ਹਰ ਜਨ ਕਾ ਪੀਸਣ ਪੀਸ ਕਮਾਵਾਂ, ਕਰਾਂਗਾ। ਪਰ ਜੇ ਕੋਈ ਰਾਜਨੀਤਿਕ ਮੈਨੂੰ ਉੱਠ ਕੇ ਕਹੇ ਵੀ ਐ ਨਹੀਂ, ਐ ਕਰ ਲਓ, ਮੈਂ ਨਹੀਂ ਕਰਦਾ। ਸਾਨੂੰ ਜਾਗਣਾ ਪਏਗਾ। ਨੰਬਰ 1 ਤਾਂ ਵਿਕਣਾ ਛੱਡ ਦਿਓ। ਨੰਬਰ 2, ਆਪਣੇ ਮਨ ਤੇ ਹਿਰਦੇ ਸਾਫ਼ ਕਰ ਲਓ। ਨੰਬਰ 3, ਬਾਟੇ ਜਿਹੜੇ ਵੰਡੇ ਨੇ, ਉਹਨਾਂ ਬਾਟਿਆਂ ਦਾ ਇੱਕ ਬਾਟਾ ਬਣਾ ਲਓ, ਕੁਛ ਨਹੀਂ ਹੋਣਾ ਇਹਨਾਂ ਦੋ ਬਾਟਿਆਂ ਨਾਲ। ਅੱਜ ਅਸੀਂ ਸਿੱਖਿਆ ਨਹੀਂ ਲੈਂਦੇ। ਅਸੀਂ ਕਹਿੰਦੇ ਹਾਂ ਜੀ, ਯਹੂਦੀ ਸਾਡੇ ਨਾਲੋਂ ਘੱਟ ਗਿਣਤੀ ਸੀ, ਉਹਨਾਂ ਨੇ ਇਹ ਕਰਤਾ, ਉਹਨਾਂ ਨੇ ਇਹ ਕਰਤਾ, ਉਹਨਾਂ ਨੇ ਇਹ ਕਰਤਾ। ਇਹ ਅਸੀਂ ਨਹੀਂ ਕਰ ਸਕਦੇ। ਸਾਡੇ 'ਚ ਕੋਈ ਸਿਆਣਾ ਬੰਦਾ ਨਹੀਂ ਹੈ, ਕੋਈ ਅਕਲਮੰਦ ਨਹੀਂ ਹੈ ਸਾਡੇ 'ਚ। ਜਿਹੜਾ ਬੰਦਾ ਗੁਰੂ ਤੇ ਉਂਗਲੀ ਉਠਾਉਂਦਾ, ਗੁਰੂ ਤੇ ਕਿੰਤੂ ਕਰਦਾ ਔਰ ਇਹ ਗੱਲ ਕਹਿੰਦਾ ਕਿ ਮੈਂ ਗੁਰੂ ਦੀ ਸੁਧਾਈ ਕਰਦਾ, ਮੈਂ ਉਹਨੂੰ ਸਿੱਖ ਹੀ ਨਹੀਂ ਮੰਨਦਾ। ਉਹ ਸਿੱਖ ਨਹੀਂ ਹੈ। ਤੁਹਾਡੇ ਇਤਿਹਾਸ ਵਿੱਚ ਇਹ ਬਚਨ ਦਰਜ ਨੇ ਕਿ ਜਿਨ ਭੈ ਬਾਣੀ ਅਦਬ ਨਾ ਧਾਰਾ, ਸੋ ਜਾਣੋ ਸਿੱਖ ਨਹੀਂ ਹਮਾਰਾ। ਜਿਹਦੇ ਹਿਰਦੇ ਵਿੱਚ ਬਾਣੀ ਦਾ ਭੈ ਨਹੀਂ, ਬਾਣੀ ਦਾ ਅਦਬ ਨਹੀਂ, ਉਹ ਮੇਰਾ ਸਿੱਖ ਹੀ ਨਹੀਂ। ਤੋ ਜੇ ਅਸੀਂ ਸਿੱਖ ਹਾਂ ਤਾਂ ਸਾਨੂੰ ਉਹ ਗੁਰੂ ਸਾਹਿਬ ਦੀ ਕਹੀ ਹੋਈ ਗੱਲ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੈ ਕੇ ਹੋਵੋ ਜੋੜੀ, ਗੁਰਮੁਖ ਬੈਠੋ ਸਫਾਂ ਵਿਛਾਏ। ਤੋ ਅਸੀਂ ਉੱਥੇ ਨਹੀਂ ਚੱਲੇ। ਸੰਤ ਸਮਾਜ ਬਣਿਆ ਸੀ, ਲੋਕਾਂ ਨੂੰ ਕੁਝ ਆਸਾਂ ਸਨ ਕਿ ਸੰਤ ਕੁਝ ਕਰਨਗੇ, ਪਰ ਉਹ ਬਾਬਾ ਜੀ ਬੈਠੇ ਨੇ, ਉਹਨਾਂ ਨੂੰ ਕਿੰਨੀ ਵਾਰ ਤਰਲੇ ਕੀਤੇ ਕਿ ਕੌਮ ਲਈ ਕੁਝ ਕਰੀਏ। ਹਾਂਜੀ, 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 ਗੱਲ ਹੀ ਨਹੀਂ ਕੋਈ। ਆ ਬੈਠੇ ਨੇ, ਸਾਹਮਣੇ ਬੈਠੇ ਨੇ ਮੇਰੇ, ਮੇਰੇ ਬਜ਼ੁਰਗ ਨੇ, ਮੇਰੇ ਪੂਜਨੀਕ ਨੇ, ਗੁਰੂ ਨਾਨਕ ਸਾਹਿਬ ਦੀ ਅੰਸ਼ ਬੰਸ਼ ਨੇ। ਕਰਾਂਗੇ। ਜਦੋਂ ਸਾਰਾ ਕੁਝ ਕਿਹਾ, ਅੱਜ ਤਾਈਂ ਹੋਇਆ ਕੁਝ ਨਹੀਂ ਸਾਡੇ ਕੋਲ। ਆਉਣ ਵਾਲਾ ਇਤਿਹਾਸ ਨਾ ਸੰਤਾਂ ਨੂੰ ਮਾਫ ਕਰੇਗਾ, ਨਾ ਰਾਜਨੀਤਿਕਾਂ ਨੂੰ ਮਾਫ ਕਰੇਗਾ, ਨਾ ਕਿਸੇ ਹੋਰ ਕਮੇਟੀਆਂ ਨੂੰ ਮਾਫ ਕਰੇਗਾ, ਜੇ ਅਸੀਂ ਸਿੱਖੀ ਲਈ ਕੁਝ ਕਰ ਨਾ ਸਕੇ। ਅਸੀਂ ਅਸੀਂ ਕੁਝ ਨਹੀਂ ਕੀਤਾ ਅੱਜ ਤੱਕ, ਕੁਝ ਨਹੀਂ ਕੀਤਾ। ਗੁਰੂ ਕਾ ਧਾਨ ਖਾਧਾ ਕਦੇ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਨੇ ਜਦੋਂ 1920 ਵਿੱਚ ਅਕਾਲੀ ਦਲ ਬਣਿਆ ਤੇ ਸ਼੍ਰੋਮਣੀ ਕਮੇਟੀ ਬਾਅਦ ਚ ਬਣਾਈ ਗਈ, ਉਹਨਾਂ ਨੇ ਇੱਕ ਗੱਲ ਕਹੀ ਸੀ, ਤੇਜਾ ਸਿਆਂ, ਇਹਨਾਂ ਨੂੰ ਕਹੋ ਨਾ ਬਣਾਓ, ਖਾਲਸਾ ਪੂਜਾ ਦਾ ਧਾਨ ਖਾਣ ਲੱਗ ਜਾਏਗਾ, ਇਹਨਾਂ ਦੀ ਬੁੱਧੀ ਮਲੀਨ ਹੋ ਜਾਏਗੀ। ਜੇ ਨਹੀਂ ਹੋਈ ਤਾਂ ਦੱਸ ਦਿਓ, ਤੁਸੀਂ ਦੱਸ ਦਿਓ। ਸਾਡੀਆਂ ਬੁੱਧੀਆਂ ਹੋ ਗਈਆਂ ਮਲੀਨ, ਸਾਡੇ ਮਨ ਨਹੀਂ ਹੋ ਸਕੇ ਪਵਿੱਤਰ, ਅਸੀਂ ਗੁਰੂ ਦੀ ਗੱਲ ਨੂੰ ਸਮਝਿਆ ਨਹੀਂ। ਲੈ ਤੁਸੀਂ ਇੰਨੇ ਜਣੇ ਬੈਠੇ ਹੋ, ਇਹਦੇ ਸੰਤ ਵੀ ਬੈਠੇ ਨੇ, ਮੈਂ ਕਹਿੰਦਾ ਕੋਈ ਗੁਰੂ ਕਾ ਪਿਆਰਾ ਸਿੱਖ ਹੱਥ ਖੜਾ ਕਰਕੇ ਕਹਿ ਦੇ ਕਿ ਗੁਰੂ ਗ੍ਰੰਥ ਸਾਹਿਬ ਦੀ ਆ ਇੱਕ ਗੱਲ ਮੈਂ ਮੰਨੀ ਹੈ, ਇੱਕੋ ਹੀ ਗੱਲ ਬਸ, ਵੀ ਫਲਾਣੀ ਗੱਲ ਮੈਂ ਗੁਰੂ ਗ੍ਰੰਥ ਸਾਹਿਬ ਦੀ ਮੰਨੀ ਹੈ। ਮੰਨੀ ਕਦੇ? ਅੱਜ ਤੱਕ ਮੰਨੀ? ਨਾਅਰੇ ਤਾਂ ਅਸੀਂ ਬੜੇ ਮਾਰਦੇ ਹਾਂ, ਗੱਲਾਂ ਤਾਂ ਅਸੀਂ ਬੜੀਆਂ ਕਰਦੇ ਹਾਂ, ਕੱਥ ਕੱਥ ਕੇ ਸੁਣਾਉਂਦੇ ਹਾਂ, ਦੂਜੇ ਵੱਲ ਉਂਗਲੀਆਂ ਕਰਦੇ ਹਾਂ, ਫਲਾਣਾ ਬੜਾ ਮਾੜਾ ਆ। ਉਹ ਤੂੰ ਦੇਖਣਾ ਆਪਣੇ ਆਪ ਨੂੰ ਵੀ ਤੂੰ ਕਿੰਨਾ ਕੁ ਚੰਗਾ ਭਾਈ। ਪਿਆਰਿਓ, ਮੈਂ ਸਿੰਘ ਸਾਹਿਬਾਨ ਨੂੰ ਬੇਨਤੀ ਕਰਾਂਗਾ, ਅੱਜ ਮੈਂ ਚਿੱਠੀ ਪੜ੍ਹੀ, ਜਿਹੜੀ ਚਿੱਠੀ ਜਾਰੀ ਹੋਈ ਹੈ ਨਾ, ਉਹ ਅਕਾਲ ਤਖਤ ਸਾਹਿਬ ਦੇ ਪੈਡ ਦੇ ਉੱਤੇ ਉਹਨਾਂ ਦੇ ਪੀਏ ਨੇ ਜਾਰੀ ਕੀਤੀ ਹੈ। ਚਾਹੀਦਾ ਜਦੋਂ ਅਕਾਲ ਤਖਤ ਸਾਹਿਬ ਵੱਲੋਂ ਚਿੱਠੀ ਜਾਰੀ ਹੋਵੇ, ਉਹਦੇ ਤੇ ਅਕਾਲ ਤਖਤ ਸਾਹਿਬ ਦੀ ਸਟੈਂਪ ਲੱਗੇ ਤੇ ਸਿੰਘ ਸਾਹਿਬ ਦੇ ਸਾਈਨ ਹੋਣ। ਉਹ ਤੇ ਹੁਣ ਜੇ ਇਹ ਕੀ ਹੈ? ਇਹ ਕੀ ਹੈ? ਇਹ ਵੀ ਹੁਕਮਨਾਮਾ ਆ। ਸਭ ਨੇ, ਸੁਣੋ, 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 ਸਭ ਨੇ ਉਹ ਚਿੱਠੀ ਪੜ੍ਹੀ, ਉਹਨੂੰ ਸੱਦਾ ਪੱਤਰ ਕਹਿ ਲਓ, ਪਰ ਮੈਂ ਇਹ ਗੱਲ ਬੇਨਤੀ ਕਰਾਂਗਾ ਵੀ ਸੱਦਾ ਪੱਤਰ ਸਿੰਘ ਸਾਹਿਬ ਵੱਲੋਂ ਗਿਆ ਨਾ, ਵੀ ਸਿੰਘ ਸਾਹਿਬ ਨੇ ਬੁਲਾਇਆ, ਸਿੰਘ ਸਾਹਿਬ ਵੱਲੋਂ ਹੀ ਸੱਦਾ ਪੱਤਰ ਭੇਜਿਆ ਗਿਆ ਨਾ, ਵੀ ਸਿੰਘ ਸਾਹਿਬ ਨੇ ਬੁਲਾਇਆ। ਤੋ ਸਿੰਘ ਸਾਹਿਬ ਜੀ, ਇਹ ਨਿਮਰਤਾ ਸਹਿਤ ਮੇਰੀ ਬੇਨਤੀ ਹੈ, ਤੁਸੀਂ ਕੌਮ ਦੇ ਸਿਰਮੌਰ ਹੋ। ਇਹ ਅੱਜ ਇੱਕ ਦਿਨ ਚ ਨਿਬੜਨ ਵਾਲਾ ਮਸਲਾ ਨਹੀਂ। ਇੱਥੇ ਕਈ ਮੇਰੇ ਵਰਗੇ ਖੜੇ ਹੋਏ ਨੇ, ਗੋਂਗਲੂਆਂ ਤੋਂ ਮਿੱਟੀ ਝਾੜ ਕੇ ਬੋਲ ਕੇ ਤੁਰ ਗਏ। ਕੋਈ ਗੱਲ ਕੀਤੀ ਕਿਸੇ ਨੇ? ਕੋਈ ਇਹ ਐਡਾ ਉਹ ਕੋਈ ਜਿਹੜਾ ਬੰਦਾ ਨਾ, ਉਹ ਸ਼ੇਰ ਨਹੀਂ ਹੈ, ਨਾ ਤੁਹਾਡੇ ਸਾਰੇ ਖਾਲਸਾ ਪੰਥ ਨਾਲੋਂ ਵੱਡਾ ਹੈ। ਉਹਦੇ ਮਗਰ ਜਿੰਨੀਆਂ ਮਰਜ਼ੀ ਤਾਕਤਾਂ ਹੋਣ, ਪਰ ਮੈਂ ਕਹਿੰਦਾ ਗੁਰੂ ਕੀ ਤਾਕਤ ਤੁਹਾਡੇ ਨਾਲ ਹੈ।
ਗੁਰੂ ਕੀ ਤਾਕਤ ਤੁਹਾਡੇ ਨਾਲ ਹੈ, ਤੁਸੀਂ ਗੁਰੂ ਕੇ ਸਿੱਖ ਹੋ। ਗੁਰੂ ਨੇ ਇਹ ਗੱਲ ਕਹੀ, ਜਬ ਲਗ ਖਾਲਸਾ ਰਹੈ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਜਾਬੇ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਅਸੀਂ ਵਿਪਰਨ ਦੀਆਂ ਰੀਤਾਂ ਤੇ ਪੈ ਕੇ ਸਾਰਾ ਕੁਝ ਵੰਡ ਲਿਆ। ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਫਿਰ ਤੋਂ ਇਕੱਠੇ ਹੋਵੋ, ਫਿਰ ਤੋਂ ਜਾਗੋ, ਇੱਕ ਇੱਕ ਗੱਲ ਨੂੰ ਸਮਝੋ। ਜਿਹੜੀਆਂ ਗੱਲਾਂ ਸਾਡੇ ਜੀਵਨ ਵਿੱਚ ਆਉਂਦੀਆਂ ਨੇ, ਉਹਨਾਂ ਨੂੰ ਆਪਣੇ ਹਿਰਦੇ ਵਿੱਚ ਧਾਰਨ ਕਰੋ। ਮੈਨੂੰ ਹੁਕਮ ਆ ਗਿਆ ਵੀ ਸਮਾਪਤੀ ਕਰੋ, ਤਾਂ ਸਮਾਪਤੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਧੰਨਵਾਦ ਹੈ ਸੰਤ ਬਾਬਾ ਮੱਖਣ ਸਿੰਘ ਜੀ ਸੱਤੋ ਕੀ ਗਲੀ ਵਾਲਿਆਂ ਦਾ।